ਸਾਡਾ ਭਾਰਤ ਬਹੁਤ ਹੀ ਧਰਮੀ ਦੇਸ਼ ਹੈ ਅਤੇ ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਆਪੋ ਆਪਣੇ ਤਿਉਹਾਰ ਰੀਤੀ ਰਿਵਾਜਾਂ ਦੇ ਅਨੁਸਾਰ ਮਨਾਉਂਦੇ ਹਨ ਅਤੇ ਇਸ ਦੌਰਾਨ ਅੱਸੂ ਦੇ ਮਹੀਨੇ ਦੇ ਵਿੱਚ ਆਉਣ ਵਾਲੇ ਨਰਾਤਿਆਂ ਦੌਰਾਨ ਅੰਮ੍ਰਿਤਸਰ ਦੇ ਵੱਡੀ ਗਿਣਤੀ ਵਿੱਚ ਲੋਕ ਆਪਣੀ ਸ਼ਰਧਾ ਦੇ ਮੁਤਾਬਿਕ ਲੰਗੂਰ ਵੰਡਦੇ ਹਨ ਅਤੇ ਹਨੂੰਮਾਨ ਮੰਦਿਰ ਦੇ ਵਿੱਚ ਮੱਥਾ ਟੇਕਦੇ ਹਨ। ਪਰ ਪਿਛਲੇ ਕੁਝ ਸਾਲਾਂ ਤੋਂ ਇਸ ਦੇ ਵਿੱਚ ਇੱਕ ਵੱਡਾ ਹਨੂੰਮਾਨ ਜੋ ਕਿ ਵੇਸ਼ਭੂਸ਼ਾ ਤਿਆਰ ਕਰਕੇ ਬਾਹੂਬਲੀ ਨਾਮ ਦੀ ਝਾਕੀ ਵੀ ਤਿਆਰ ਉਹਨਾਂ ਵੱਲੋਂ ਕੀਤੀ ਜਾਂਦੀ ਹੈ, ਜਿਸ ਦਾ ਕਿ ਲਗਾਤਾਰ ਹੀ ਹਿੰਦੂ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਅਤੇ ਹੁਣ ਕੁਝ ਹਫ਼ਤੇ ਪਹਿਲਾਂ ਹੀ ਸ਼ਿਵਰਾਤਰੀ ਮੌਕੇ ਤੇ ਸ਼ਿਵ ਭਗਵਾਨ ਤੇ ਪਾਰਵਤੀ ਜੀ ਦੇ ਸਰੂਪ ਬਣ ਕੇ ਅਤੇ ਹਨੂੰਮਾਨ ਜੀ ਦੇ ਬਾਹੂਬਲੀ ਸਰੂਪ ਬਣ ਸਟੇਜਾਂ ਤੇ ਨੱਚਿਆ ਵੀ ਜਾ ਰਿਹਾ ਸੀ, ਜਿਸ ਦਾ ਕਿ ਹਿੰਦੂ ਸੰਗਠਨਾਂ ਵੱਲੋਂ ਵਿਰੋਧ ਕੀਤਾ ਗਿਆ ਅਤੇ ਬਾਲਾ ਜੀ ਧਾਮ ਘਨੂਪੁਰ ਕਾਲੇ ਤੋਂ ਸੁਨੀਲ ਮਹਾਰਾਜ ਦੇ ਵੱਲੋਂ ਇਸ ਦੇ ਖਿਲਾਫ ਸਖਤ ਐਕਸ਼ਨ ਲੈਂਦੇ ਹੋਏ ਅੰਮ੍ਰਿਤਸਰ ਦੇ ਥਾਣਾ ਛੇਹਰਟਾ ਵਿਖੇ ਦਰਖਾਸਤ ਦੇ ਦਿੱਤੀ ਗਈ ਹੈ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ, ਸੁਣੋ।
ਜੈ ਸ਼੍ਰੀ ਰਾਮ। ਇਹ ਪਿਛਲੇ ਨਰਾਤਿਆਂ ਦੇ ਵਿੱਚ ਵੀ ਜਦੋਂ ਲੰਗੂਰਾਂ ਦਾ ਮੇਲਾ ਹੁੰਦਾ ਆ, ਉਦੋਂ ਬਾਹੂਬਲੀ ਇਹਨਾਂ ਨੇ ਇੱਕ ਫਿਲਮ ਆਈ ਸੀ 2-3 ਸਾਲ ਪਹਿਲਾਂ ਬਾਹੂਬਲੀ, ਇਹਨਾਂ ਨੇ ਸ਼੍ਰੀ ਰਾਮ ਭਗਤ ਹਨੂੰਮਾਨ ਜੀ ਨੂੰ ਬਾਹੂਬਲੀ ਦਾ ਰੂਪ ਦੇ ਦਿੱਤਾ ਸੀ। ਉਹਦਾ ਪਿਛਲੀ ਵਾਰ ਅਸੀਂ ਵਿਰੋਧ ਵੀ ਕੀਤਾ ਸੀ। ਉਹਦੇ ਵਿੱਚ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਗਏ ਸੀ। ਅਤੇ ਹੁਣ ਸ਼ਿਵਰਾਤਰੀ ਦੇ ਵਿੱਚ ਜਦੋਂ ਸ਼ਿਵਰਾਤਰੀ ਆਈ ਆ, ਉਦੋਂ ਵੀ ਕਈਆਂ ਨੇ ਦੇਵੀ ਬਾਹੂਬਲੀ ਬਣਾਏ ਨੇ, ਹਿੰਦੂ ਦੇਵੀ ਦੇਵਤਿਆਂ ਦਾ ਸਰੂਪ ਬਣਾਇਆ ਆ। ਉਹਦੇ ਵਿੱਚ ਹੋਰ ਹੀ ਤਰ੍ਹਾਂ ਦਾ ਦੇਵੀ ਦੇਵਤਿਆਂ ਨੂੰ ਪੇਸ਼ ਕੀਤਾ ਜਾ ਰਿਹਾ ਸੀ, ਭੱਦਾ ਡਾਂਸ ਕੀਤਾ ਜਾ ਰਿਹਾ ਸੀ। ਹਨੂੰਮਾਨ ਜੀ ਨੂੰ ਬਾਹੂਬਲੀ ਦਾ ਜਿਨ੍ਹਾਂ ਨੂੰ ਰੂਪ ਦਿੱਤਾ, ਉਹਨਾਂ ਨੂੰ ਗੰਦ ਦੇ ਵਿੱਚ ਖਿਲਾਰਿਆ ਗਿਆ ਸੀ। ਜਦ ਕਿ ਅਸੀਂ ਹਾਈ ਕੋਰਟ 'ਚ ਵੀ ਗਏ ਹਾਂ, ਹਾਈ ਕੋਰਟ ਨੇ ਇਸ ਬਾਰੇ ਡਾਇਰੈਕਸ਼ਨਾਂ ਵੀ ਦਿੱਤੀਆਂ ਸੀ। ਅਸੀਂ ਇਸ ਸੰਬੰਧ ਵਿੱਚ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦਿੱਤੀ ਸੀ, ਜਿਹੜਾ ਕਿ ਹਾਈ ਕੋਰਟ ਦਾ ਆਰਡਰ ਆਇਆ, ਉਹਦੇ ਮੁਤਾਬਕ ਆਹ ਥਾਣਾ ਛੇਹਰਟਾ ਵਿੱਚ ਉਹਨਾਂ ਦੇ ਖਿਲਾਫ FIR ਦਰਜ ਹੋਈ ਆ। 56 ਨੰਬਰ FIR ਆ, 31/3/2025 ਨੂੰ ਇਹ ਦਰਜ ਹੋਈ ਆ।
ਕਿੰਨੇ ਬੰਦਿਆਂ ਤੇ FIR ਦਰਜ ਹੋਈ ਹੈ?
ਕਿੰਨੇ ਬੰਦਿਆਂ ਦੇ FIR ਦਰਜ ਹੋਈ?
ਇਹ FIR ਦਰਜ ਹੋਈ ਆ ਦੋ ਜਣਿਆਂ ਤੇ, ਇੱਕ ਕਰਾਉਣ ਵਾਲੇ ਤੇ ਤੇ ਇੱਕ ਕਰਨ ਵਾਲੇ ਤੇ।
ਠੀਕ ਹੈ ਜੀ। ਠੀਕ ਹੈ।
ਜਿਹੜਾ ਕਰਾਉਣ ਵਾਲਾ ਸੀ ਉਹ ਛੇਹਰਟੇ ਚੌਂਕ 'ਚ ਹੈਗਾ ਸੀ ਬਿੱਲਾ ਮਨਿਆਰੀ ਸਟੋਰ,
ਠੀਕ ਹੈ।
ਤੇ ਜਿਹੜਾ ਕਰਨ ਵਾਲਾ ਸੀ ਉਹ ਕੋਈ ਇੱਥੋਂ ਦਾ ਮਣੀ ਮਣੀ ਹੈਗਾ ਆ, ਉਹਨੇ ਕੀਤੀਆਂ ਸੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਆ ਕਿ ਇਹ ਜਿਹੜੀਆਂ ਝਾਕੀਆਂ ਆ, ਇਹ ਬੈਨ ਨੇ, ਤੇ ਜਿਹੜਾ ਵੀ ਬਣਾਏਗਾ ਭਵਿੱਖ ਵਿੱਚ, ਜਿਹੜਾ ਝਾਕੀ ਬਣਾ, ਜਿਹਦੇ ਘਰ ਬਣੇਗੀ ਉਹ 'ਤੇ ਵੀ ਹੋਏਗਾ, ਜਿਹੜਾ ਲੈ ਕੇ ਆਏਗਾ ਉਹ 'ਤੇ ਵੀ ਹੋਏਗਾ, ਜੇ ਗਾਇਕ ਲੈ ਕੇ ਆਏਗਾ ਗਾਇਕ 'ਤੇ ਵੀ ਹੋਏਗਾ ਪਰਚਾ ਦਰਜ।
ਮਹਾਰਾਜ ਜੀ, ਕਾਰਤਿਕ ਦੇ ਮਹੀਨੇ ਦੇ ਵਿੱਚ ਵੀ ਲੋਕ ਲੰਗੂਰ ਬਣਦੇ ਨੇ, ਕਈ ਲੋਕ ਮੂਰਤੀਆਂ ਬਣਦੇ ਨੇ, ਪਹਿਰਾਵਾ ਪਾਉਂਦੇ ਵੰਨ ਸੁਵੰਨਾ, ਉਹ ਵੀ ਜਾਂਦੇ ਦੁਰਗਿਆਣਾ ਮੰਦਿਰ ਕਮੇਟੀ ਦੇ ਵਿੱਚ ਮੱਥਾ ਟੇਕਣ, ਉਹਨਾਂ ਤੇ ਕੀ ਕਹਿਣਾ ਚਾਹੋਗੇ?
ਜਿਹੜੇ ਲੰਗੂਰਾਂ ਦਾ ਮੇਲਾ ਆ, ਉੱਥੇ ਜਿਹੜੇ ਲੰਗੂਰ ਬਣ ਕੇ ਆਉਂਦੇ ਨੇ, ਉਹ ਆਪਣੀ ਪਰੰਪਰਾ 'ਚ ਆਉਂਦੇ ਨੇ, ਨੰਗੇ ਪੈਰੀ ਹੁੰਦੇ ਨੇ, ਉਹਨਾਂ ਨੇ ਚੋਲਾ ਪਾਇਆ ਹੁੰਦਾ ਆ। ਉਹ ਜਿੰਨੇ ਦਿਨ ਨਵਰਾਤਰੇ ਰਹਿੰਦੇ ਉਨੇ ਦਿਨ ਭੁੰਜੇ ਸੌਂਦੇ ਨੇ, ਕੱਟੀ ਕੋਈ ਚੀਜ਼ ਨਹੀਂ ਖਾਂਦੇ। ਉਹ ਸਾਡੀ ਸਦੀਆਂ ਤੋਂ ਪਰੰਪਰਾ ਚੱਲਦੀ ਆ ਰਹੀ ਆ। ਉਹਦੇ ਵਿੱਚ ਜਿਹੜੇ ਮੂਰਤੀਆਂ ਬਣ ਕੇ ਆਉਂਦੇ ਨੇ, ਉਹਨਾਂ ਨੂੰ ਮੈਂ ਇਹੋ ਬੇਨਤੀ ਕਰਾਂਗਾ ਕਿ ਜਿਹੜੇ ਬਾਹੂਬਲੀ ਬਣਦੇ ਨੇ ਜਾਂ ਵੱਡੇ ਵੱਡੇ ਸਿਰ 'ਤੇ ਛੱਜੇ ਬੰਨ੍ਹਦੇ ਨੇ, ਆਪਾਂ ਉਸ ਸੰਬੰਧੀ ਕਰ ਰਹੇ ਹਾਂ। ਜਿਹੜੇ ਮੂਰਤੀਆਂ ਬਣ ਕੇ ਆਉਂਦੇ ਨੇ, ਸਿਰਫ ਇੱਕ ਆਪਣੇ ਪੈਰਾਂ 'ਤੇ ਸੰਦੂਰ ਨਾ ਲਾਉਣ, ਬਾਕੀ ਬਣ ਕੇ ਆਉਣ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਤੇ ਜਿਹੜੇ ਬਾਹੂਬਲੀ ਬਣ ਕੇ ਆਉਣਗੇ ਤੇ ਉਹਨਾਂ 'ਤੇ ਆਪਾਂ ਕਾਰਵਾਈ ਕਰਾਵਾਂਗੇ।
ਪੁਲਿਸ ਪ੍ਰਸ਼ਾਸਨ ਦਾ ਕਿੰਨਾ ਕੁ ਧੰਨਵਾਦ ਕਰਦੇ ਜਿਨ੍ਹਾਂ ਵੱਲੋਂ?
ਮੈਂ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ, SHO Chheharta inspector Vinod Kumar ji ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਹ ਬੇਅਦਬੀ ਕੀਤੀ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਆ। ਮੈਂ ਫਿਰ ਤੋਂ ਵੀ ਕਮਿਸ਼ਨਰ ਸਾਹਿਬ ਦਾ ਤੇ SHO ਛੇਹਰਟੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਨਹੀਂ ਜੀ, ਇਹ 'ਚ ਜਿੱਤ ਹਾਰ ਦਾ ਮਸਲਾ ਨਹੀਂ ਹੈਗਾ, ਇਹਦੇ ਵਿੱਚ ਹੈਗਾ ਕਿ ਜਿਹੜਾ ਧਰਮ ਦੀ ਬੇਅਦਬੀ ਕਰੇਗਾ, ਇਹ ਧਰਮ ਦੀ ਬੇਅਦਬੀ ਕਰਦੇ ਨੇ। ਵੇਖੋ ਜੀ, ਕੋਈ ਕਿਸੇ ਦਾ ਸਰੂਪ ਬਣਾਉਂਦਾ, ਕੋਈ ਕਿਸੇ ਦਾ ਸਰੂਪ ਬਣਾਉਂਦਾ, ਕੋਈ ਕਿਸੇ ਦਾ ਸਰੂਪ ਬਣਾਉਂਦਾ। ਪਹਿਲਾਂ ਮੈਨੂੰ ਜਿਹੜੇ ਸਰੂਪ ਬਣਾ ਕੇ ਆਉਂਦੇ, ਮੈਨੂੰ ਇਹ ਦੱਸਣ ਸਾਡੇ ਦੇਵੀ ਦੇਵਤਿਆਂ ਨੇ ਕਿੱਦਣ ਡਾਂਸ ਕੀਤੇ ਤੇ ਕਿੱਦਣ ਪੈਸੇ ਇਕੱਠੇ ਕੀਤੇ ਸੀ। ਇਹਦੇ ਵਿੱਚ ਕੋਈ ਆਣ ਕੇ ਮੇਰੇ ਨਾਲ ਕਰੇ ਆਣ ਕੇ ਕਿ ਕਿੱਦਣ ਦੇਵੀ ਦੇਵਤਿਆਂ ਨੇ ਸੜਕਾਂ 'ਤੇ ਨੱਚਦਿਆਂ ਪੈਸੇ ਇਕੱਠੇ ਕੀਤੇ ਸੀ, ਕਿਹੜੇ ਦੇਵੀ ਦੇਵਤੇ ਨੇ ਧੂਏ ਉਡਾਏ ਸੀ, ਕਿਹੜੀ ਦੇਵੀ ਦੇਵਤੇ ਨੇ ਡਾਂਸ ਕੀਤਾ ਸੀ। ਫਿਰ ਉੱਥੇ ਪੈਸੇ ਇਕੱਠੇ ਕਰਦੇ ਆ। ਫਿਰ ਇਹ ਜਿਹੜੀ ਬਾਹੂਬਲੀ ਹੈਗਾ, 4-5 ਸਾਲ ਪਹਿਲਾਂ ਇੱਕ ਫਿਲਮ ਆਈ ਆ, ਉਹ ਬਾਹੂਬਲੀ ਸ਼੍ਰੀ ਹਨੁਮਾਨ ਜੀ ਦਾ ਨਾਂ ਲਾ ਕੇ ਤੇ ਉਹ ਪੇਸ਼ ਕਰ ਦਿੱਤਾ ਗਿਆ ਆ। ਇਸ ਕਰਕੇ ਮੈਂ ਆਪਣੇ ਸਨਾਤਨੀਆਂ ਨੂੰ ਉਹ ਬੇਨਤੀ ਕਰਾਂਗਾ ਕਿ ਇਹ ਕੰਮ ਨਾ ਕਰੋ, ਕਿ ਨਾ ਸਾਨੂੰ ਮਜਬੂਰ ਕਰੋ ਕਿ ਅਸੀਂ ਤੁਹਾਡੇ 'ਤੇ ਕਾਨੂੰਨੀ ਕਾਰਵਾਈ ਕਰਾਈਏ।
ਲੋਕਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਜਾਂ ਬਣਦੇ ਆ ਰੱਬ ਦਾ ਰੂਪ ਬਣ ਕੇ?
ਉਹਨਾਂ ਨੂੰ ਇਹੋ ਹੀ ਮੈਂ ਚੇਤਾਵਨੀ ਦੇਵਾਂਗਾ ਕਿ ਤੁਸੀਂ ਆਪਣਾ ਬਾਜ ਆ ਜਾਓ, ਜੇ ਨਹੀਂ ਹੋਵੋਗੇ ਫਿਰ ਤੇ ਜਿਹੜਾ ਕਾਨੂੰਨ ਦਾ ਸਹਾਰਾ ਲੈਣਾ ਹੀ ਪਏਗਾ। ਆਹ ਜਿੱਦਾਂ ਹੁਣ ਲਿਆਏ ਅਸੀਂ ਕਾਨੂੰਨ ਦਾ ਸਹਾਰਾ।
ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਹੋਰ ਵੀ ਹਿੰਦੂ ਸਮਾਜ ਵੱਲੋਂ ਕੀਤਾ ਜਾ ਰਿਹਾ ਜੀ?
ਮੈਂ ਜੀ ਸਾਰੀਆਂ ਸੰਸਥਾ ਵਿਰੋਧ ਕਰ ਰਹੀਆਂ ਨੇ, ਇਹ ਕਿਸੇ ਦੇ ਨਹੀਂ ਸੁਣਦੇ। ਚੰਦ ਬੰਦੇ ਨੇ ਜਿਹੜੇ ਆਪਣੇ ਫਾਇਦੇ ਦੀ ਖਾਤਰ ਉਹਨਾਂ ਨੂੰ ਉਕਸਾ ਰਹੇ ਨੇ। ਉਹਨਾਂ ਨੂੰ ਵੀ ਮੈਂ ਅੱਜ ਤੇ ਮੈਂ ਬੇਨਤੀ ਕਰਾਂਗਾ ਕਿ ਇਹ ਕੰਮ ਨਾ ਕਰੋ।
ਕੌਣ ਨੇ ਉਹ ਲੋਕ ਜੀ?
ਕੋਈ ਵੀ ਹੋਏ, ਸਮਾਜ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਨੇ।